ਅਪ੍ਰੈਲ ਦੀ ਵਿਸਾਖੀ ਹੋਵੇ ਜਾਂ ਜਿਸ ਮਰਜ਼ੀ ਮਹੀਨੇ ਦੀ ਹੋਵੇ, ਸਾਰੀ ਉਮਰ ਵਿਸਾਖੀ ਕਿਵੇਂ ਬਣਦੀ ਹੈ? ਜਿਵੇਂ ਅਸੀਂ ਇੱਕ ਵਾਰੀ ਸਮਝਿਆ ਸੀ ਕਿ ਬਸੰਤ ਸਾਰੀ ਉਮਰ ਦੀ ਹੁੰਦੀ ਹੈ। ਅਸੀਂ ਸਮਝਿਆ ਸੀ ਅੰਦਰ ਦੀ ਜਦੋਂ ਖਿੜਾਹਟ ਹੁੰਦੀ ਹੈ, ਪ੍ਰਫੁੱਲਤਾ ਹੁੰਦੀ ਹੈ, ਕਬੀਰ ਐਸਾ ਬੀਜ ਬੋਏ ਜੋ 12 ਮਾਸ ਫਲੰਤ ਵਾਲੀ, ਇਹ ਸਭ ਕੁਝ ਕੀ ਹੁੰਦਾ ਹੈ? ਸਦੀਵੀ। ਤੇ ਸਦੀਵੀ ਵਿਸਾਖੀ ਕਿਸ ਤਰ੍ਹਾਂ ਬਣਦੀ ਹੈ? ਜਦੋਂ ਮੇਰੇ ਮਨ ਨੂੰ ਇੱਕ ਕਪੈਸਿਟੀ ਪ੍ਰਾਪਤ ਹੁੰਦੀ ਹੈ ਨਾ ਪ੍ਰਭ ਬਣਨ ਦੀ। ਜਦੋਂ ਇਹ ਜਰਨੀ ਸ਼ੁਰੂ ਹੋਈ, ਹਰ ਜਨ ਐਸਾ ਚਾਹੀਐ ਜੈਸਾ ਹਰਿ ਹੋਏ। ਇੰਜ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਨਾਨਕ ਵੈਸਾਖੀ ਪ੍ਰਭ ਪਾਵੈ। ਮੇਰੇ ਮਨ ਨੂੰ ਇੱਕ ਕੁਆਲਿਟੀ ਪ੍ਰਾਪਤ ਹੋਈ ਕਦੋਂ? ਜਦੋਂ ਸੁਰਤ ਨੇ ਨਿਜ ਘਰ ਚੋਂ ਸਤਿਗੁਰ ਦੀ ਮੱਤ ਦਾ ਸ਼ਬਦ ਸੁਣਿਆ, ਸੁਣ ਕੇ ਮਨ ਨੂੰ ਔਗੁਣਾਂ ਵਾਲੇ ਪਾਸੇ ਤੋਂ ਹਟਾ ਲਿਆ, ਮਨ ਮੰਨ ਗਿਆ।